ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਫੈਡਰੇਸ਼ਨ ਆਫ ਆਸਟ੍ਰੇਲੀਆ ਦੇ ਬੈਨਰ ਦੇ ਹੇਠ ਬਹੁਤ ਵਧੀਆ ਮੇਲਾ ਚੱਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸਿੱਖ ਗੇਮਾਂ ਤੇ ਦੋ ਪਲੇਅਰਾਂ ਦੇ ਨਾਲ ਥੋੜਾ ਜਿਹਾ ਮੈਂ ਕਹੂੰਗਾ ਵੀ ਮਿਸਅੰਡਰਸਟੈਂਡਿੰਗ ਜਿਹੜੀ ਉਹ ਹੋਈ ਸੀਗੀ, ਵਾਹਿਗੁਰੂ ਸੀਚੇਵਾਲ ਤੇ ਪਿੰਨੀ ਪਤਾਰਾ। ਚਲੋ ਉਹ kabaddi ਦੇ ਵਿੱਚ ਹੈ, ਉਹ ਹੋ ਜਾਂਦੀਆਂ ਚੀਜ਼ਾਂ, ਪਰ ਉਹ ਪਲੇਅਰ ਅੱਜ ਸਾਡੇ ਨਾਲ ਖੜੇ ਆ, ਪਿੰਨੀ ਵੀ ਸਾਡੇ ਨਾਲ ਖੜਾ, ਵਾਹਿਗੁਰੂ ਵੀ ਨਾਲ ਖੜਾ, ਸਾਰੀ ਫੈਡਰੇਸ਼ਨ ਵੀ ਸਾਡੇ ਨਾਲ ਖੜੀ ਆ।
ਹਾਂਜੀ, ਰਸਤੇ ਦੋ ਸੈੱਟ ਹੋਰ ਲੱਗਣਗੇ।
ਉੱਥੇ ਜਿਹੜੀ ਵੀ ਗੱਲਬਾਤ ਹੋਈ ਸੀਗੀ ਉਹ ਅੱਜ ਇਹਨਾਂ ਨੇ ਬੈਠ ਕੇ ਜਦੋਂ ਗੱਲਬਾਤ ਕੀਤੀ, ਕਈ ਵਾਰ ਗੱਲ ਵੱਡੀ ਹੋ ਜਾਂਦੀ ਹੈ, ਉਹਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੁੰਦਾ। ਉਹ ਇਹਨਾਂ ਪਲੇਅਰਾਂ ਤੋਂ ਵੀ ਤੇ ਇਹ ਫੈਡਰੇਸ਼ਨ ਦੀ ਵੀ ਆਪਸ 'ਚ ਹੁਣ ਜਿਹੜੀ ਗੱਲ ਹੋਈ ਆ ਉਹ ਮਿਸਅੰਡਰਸਟੈਂਡਿੰਗ ਸੀਗੀ ਜਿਹੜੀ, ਉਹ ਅੱਜ ਇਹਨਾਂ ਦੀ ਕਲੀਅਰ ਹੋ ਗਈ ਆ। ਵਾਹਿਗੁਰੂ ਤੇ ਪਿੰਨੀ ਅੱਜ kabaddi ਫੈਡਰੇਸ਼ਨ ਆਫ ਆਸਟ੍ਰੇਲੀਆ ਦੇ ਬੈਨਰ ਹੇਠ ਆਪਣਾ ਮੇਲਾ ਖੇਡਣਗੇ। ਮੇਰੀ ਸਾਰੇ kabaddi ਜਗਤ ਨੂੰ ਵੀ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਚਲੋ ਉੱਥੇ ਜੋ ਵੀ ਹੋਇਆ ਉਹ ਪੇਜਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਕਈ ਵਾਰ ਜ਼ਿਆਦਾ ਸਵਾਦ ਲੈਣ ਦੇ ਚੱਕਰ ਜਾਂ ਕੋਈ ਹੋਰ ਪਾਸਿਓਂ ਕਰਨ ਦੇ ਚੱਕਰ, ਜਿਨ੍ਹਾਂ ਨੂੰ ਗੱਲਾਂ ਦਾ ਨਹੀਂ ਵੀ ਪਤਾ ਹੁੰਦਾ, ਉਹ ਵੀ ਮੇਰੇ ਵੀਰ ਵਿੱਚ ਦਖਲ ਦੇਣ ਲੱਗ ਜਾਂਦੇ ਆ। ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਆਹ ਪਲੇਅਰ ਸਾਡੇ ਨਾਲ ਖੜੇ ਆ, ਉਹ ਵੀ ਆਪਣੇ ਮੁੱਖ ਦੇ ਵਿੱਚੋਂ ਜੇ ਕੁਝ ਦੱਸਣਾ ਚਾਹੁੰਦੇ ਆ ਵੀ ਸਾਡੀ ਜੋ ਵੀ ਕਲੀਅਰ ਹੋ ਗਿਆ ਦੱਸ ਸਕਦੇ ਆ, ਉਹਨਾਂ ਨੂੰ ਵੀ ਖੁੱਲੀ ਛੁੱਟੀ ਆ, ਫੈਡਰੇਸ਼ਨ ਸਾਰੀ ਨਾਲ ਖੜੀ ਆ। ਸੋ ਸਾਰਿਆਂ ਦੀ ਜਿਹੜੀ ਗੱਲਬਾਤ ਸੀਗੀ ਉਹ ਅੱਜ ਇੱਥੇ ਸ਼ੈਪਟਨ ਦੇ ਵਿੱਚ ਕਲੀਅਰ ਹੋ ਗਈ ਆ। ਵਾਹਿਗੁਰੂ ਕੁਛ ਹਾਂ ਓਕੇ ਆ, ਹਾਂ ਤੇ ਇਹਨਾਂ ਦੀ ਗੱਲਬਾਤ ਜਿਹੜੀ ਹੋਈ ਸੀਗੀ ਉਹ ਕਲੀਅਰ ਹੋ ਗਈ ਆ। ਸੋ ਬੇਨਤੀ ਹੈਗੀ ਬਈ ਅੱਗੇ ਤੋਂ ਜੇ ਕੋਈ ਗੱਲਬਾਤ ਇਦਾਂ ਦੀ ਹੁੰਦੀ ਵੀ ਹੈ, ਪਲੇਅਰਾਂ ਨੂੰ ਵੀ ਬੇਨਤੀ ਆ, ਫੈਡਰੇਸ਼ਨਾਂ ਨੂੰ ਵੀ ਬੇਨਤੀ ਆ ਬਈ ਗੱਲ ਵਧਣ ਦੇ ਨਾਲੋਂ ਪਹਿਲਾਂ ਹੀ ਉਹ ਮਿਸਅੰਡਰਸਟੈਂਡਿੰਗ ਕਲੀਅਰ ਹੋ ਜਾਇਆ ਕਰੇ, ਬਹੁਤ ਵਧੀਆ ਗੱਲ ਆ। ਚਲੋ ਅੱਜ ਹੋਈ ਆ, ਸੋ ਆਪਾਂ ਕਹਿੰਦੇ ਆ ਵੀ ਘਰ ਦਾ ਹਨਾ, ਹਾਂ ਭਰਾ ਹੀ ਆਪਣੇ, ਤੇ ਅੱਜ ਜੇ ਭਰਾਵਾਂ ਦੇ ਨਾਲ ਹੀ ਇਹ ਜਿਹੜੀ ਸੀਗੇ ਉਹ ਅੱਜ ਕਲੀਅਰ ਹੋਈ ਹੈਗੀ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।